ਲਓ ਜੀ, ਸਲਾਮ ਅਲੈਕੁਮ, ਸਤਿ ਸ਼੍ਰੀ ਅਕਾਲ, ਨਮਸਕਾਰ। ਮੈਂ ਤੁਹਾਡਾ ਆਪਣਾ ਨਵਾਬ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਸਰਹੰਦ, ਜੋ ਕਿ ਕਰਦਾ ਵਾਲ ਝੜਨੇ ਬੰਦ, ਤੇ ਇਨਸ਼ਾਅੱਲਾ ਆਪਾਂ ਵਾਲ ਲੈ ਕੇ ਵੀ ਆਉਂਦੇ ਹਾਂ। ਸੋ ਸਾਹਿਬ, ਇਹ ਮੇਰੇ ਦੋਸਤ ਨੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਸਰਹੰਦ ਤੋਂ ਹੀ। ਸੋ ਸਾਹਿਬ, ਇਹਨਾਂ ਨੂੰ ਆਪਾਂ ਪੁਰਾਣਾ ਰਿਜ਼ਲਟ ਤੁਹਾਨੂੰ ਦਿਖਾ ਦਿੰਦਾ, ਬਾਕੀ ਤੁਸੀਂ ਹਰੇਕ ਰਿਜ਼ਲਟ ਦੇਖਦੇ ਹੀ ਹੋ। ਇਹਨਾਂ ਦਾ ਪੁਰਾਣਾ ਰਿਜ਼ਲਟ ਹੈ ਜੀ। ਆਜੋ ਸਰ, ਦਿਖਾਇਓ ਮਾੜਾ ਜਿਹਾ।
ਹਾਂ, ਹੁਣ ਸਾਰਾ ਝੜ ਝੜ ਰਿਹਾ ਜੀ ਦੁਬਾਰਾ।
ਹਾਂ, ਇਹ ਦੇਖੋ, ਇਹਦੇ ਵਿੱਚ ਆਹ ਸਾਈਡਾਂ 'ਚ ਕੋਈ ਵਾਲ ਨਹੀਂ, ਦੇਖੋ ਜੀ, ਬਿਲਕੁਲ ਖਾਲੀ ਹੈ।
ਸਾਫ਼ ਦਿਖ ਰਿਹਾ ਵੀ ਕੋਈ ਹੋ ਰਿਹਾ।
ਹਾਂ, ਸਾਫ਼ ਦਿਖ ਰਿਹਾ। ਸੋ ਸਾਫ਼ ਬਿਲਕੁਲ ਖਾਲੀ ਹੈ ਨਾ ਜੀ। ਤੇ ਹੁਣ ਦੀ ਨਵੀਂ ਅਪਡੇਟ ਮੈਂ ਤੁਹਾਨੂੰ ਦਿਖਾਉਣ ਨੂੰ ਜਾ ਰਿਹਾ ਜੀ। ਇਹ ਜਿਹੜੇ ਵਾਲ ਨੇ ਨਾ, ਇਹ ਇਹ ਸਾਰੇ ਨਿਊ ਵਾਲ ਆਏ ਜੀ। ਆਹ ਜਿਹੜੇ ਆਹ ਸਾਰੀ ਪਨੀਰੀ ਨਵੀਂ ਆ ਗਈ ਜੀ, ਇਹ ਸਾਰੀ ਪਨੀਰੀ ਨਵੀਂ ਆ ਗਈ। ਹੁਣ ਇੱਥੇ ਤੱਕ ਕਵਰਿੰਗ ਹੋਣੀ ਸ਼ੁਰੂ ਹੋ ਗਈ। ਪਹਿਲੇ ਇਹ ਚੀਜ਼ ਖਾਲੀ ਸੀ, ਜੋ ਕਿ ਤੁਸੀਂ ਵੀਡੀਓ 'ਚ ਦੇਖ ਹੀ ਰਹੇ ਹੋ। ਮੈਂ ਤੁਹਾਨੂੰ ਬਾਈ ਦਾ ਚਿਹਰਾ ਵੀ ਦਿਖਾਉਣ ਨਾਲ। ਆਹ ਦੇਖੋ, ਇਹਨਾਂ ਦੀ ਇਹ ਚੀਜ਼ ਖਾਲੀ ਸੀ ਬਿਲਕੁਲ। ਹੁਣ ਦੇਖੋ, ਵਾਲ ਆ ਗਏ ਜੀ। ਇਹ ਇਹ ਇਹਨਾਂ ਦੀ ਬਿਲਕੁਲ ਖਾਲੀ ਹੈ, ਇਸ ਦੇ ਵਿੱਚ ਬਿਲਕੁਲ ਖਾਲੀ ਹੈ ਇਹ। ਤੇ ਤੁਸੀਂ ਦੇਖੋਗੇ ਆ ਹੁਣ ਬਾਈ ਦੇ ਵਾਲ, ਇਹ ਚੀਜ਼। ਸੋ ਸਭ ਕਿਵੇਂ ਲੱਗਿਆ ਅੱਗੇ ਨਾਲੋਂ?
ਹਾਂ, ਸਾਫ਼ ਸੁਥਰਾ ਰਿਜ਼ਲਟ ਅੱਛਾ ਹੈ।
ਹਾਂਜੀ ਸਰ, ਤੁਹਾਡਾ ਸ਼ਹਿਰ ਕਿਹੜਾ ਜੀ?
ਸ਼ਹਿਰ ਪਟਿਆਲਾ ਜੀ।
ਸ਼ਹਿਰ ਪਟਿਆਲਾ ਹੈ ਬਾਈ ਦਾ, ਤੇ ਖਾਸ ਪਟਿਆਲਾ ਨਾਲ ਕੋਈ ਪਿੰਡ ਹੈ ਜੀ?
ਸ਼ਹਿਰ ਤਾਂ ਆਪਣਾ ਗੋਬਿੰਦਗੜ੍ਹ।
ਆਪਣਾ ਨਾਮ ਕਿਆ ਜੀ?
ਵਿਕਾਸ ਭਾਜੀ।
ਵਿਕਾਸ। ਰਹਿੰਦੇ ਤੁਸੀਂ ਪਟਿਆਲੇ ਨਾ?
ਹਾਂਜੀ।
ਹੈਂ, ਸ਼ਹਿਰ ਤੁਹਾਡਾ ਆਪਣਾ ਗੋਬਿੰਦਗੜ੍ਹ ਹੈ।
ਗੋਬਿੰਦਗੜ੍ਹ, ਹਾਂਜੀ।
ਹੈਂ, ਤਾਂ ਲੋ ਜੀ, ਇਰਫਾਨ ਸਲਮਾਨੀ ਸਾਹਿਬ ਅੱਜ ਤੁਹਾਡੇ ਲਈ ਸਰਪ੍ਰਾਈਜ਼ ਆ ਰਿਹਾ ਪਟਿਆਲੇ ਸ਼ਹਿਰ ਦਾ। ਬਾਈ ਪਟਿਆਲੇ ਰਹਿੰਦਾ, ਇਹ ਰਿਜ਼ਲਟ ਤੁਹਾਡੇ ਪਟਿਆਲੇ ਦਾ ਹੀ ਇਨਸ਼ਾਅੱਲਾ। ਸੋ ਸਾਹਿਬ, ਤੁਹਾਨੂੰ ਕਿਵੇਂ ਬਈ ਵਾਲ ਅੱਗੇ ਨਾਲੋਂ ਠੀਕ ਹੈ? ਤੁਸੀਂ ਕਈ ਵਾਰ ਕੰਮ ਤੇ ਖੜੇ ਕਹਿ ਦਿੰਦੇ ਹੋ।
ਸਾਫ਼ ਦਿਖ ਰਿਹਾ ਜੀ। ਵੀਡੀਓ ਤੁਸੀਂ ਦਿਖਾਈ, ਉਹਦੇ ਵਿੱਚ ਸਾਫ਼ ਬਾਈ ਦੇ ਇੱਥੋਂ ਹੋਲ ਦਿਖ ਰਹੇ ਨੇ। ਹੁਣ ਤੁਸੀਂ ਹੁਣ ਰਿਜ਼ਲਟ ਦੇਖ ਸਕਦੇ ਹੋ ਆ ਰਿਹਾ।
ਹਾਂ, ਹੁਣ ਬਾਈ ਦੇ ਵਾਲ ਆ ਗਏ। ਬਾਕੀ ਇਹ ਮੇਰਾ ਦੋਸਤ ਹੈ ਜੀ, ਕਿਉਂਕਿ ਸਾਡੀ ਦੋਸਤੀ ਨੂੰ ਤਕਰੀਬਨ ਦਸ ਸਾਲ ਹੋ ਗਏ। ਚਾਵਲਾ ਚੌਂਕ ਦੇ ਵਿੱਚ ਬਾਈ ਵੀ ਸਾਡੇ ਸੂਦ ਸਾਹਿਬ ਵੀ। ਤੇ ਅੱਗੇ ਨਾਲੋਂ ਕਿਵੇਂ ਮਹਿਸੂਸ ਹੋ ਰਿਹਾ ਵੀ ਵਾਲ ਅੱਗੇ ਨਾਲੋਂ ਠੀਕ ਹੈ? ਝੂਠ ਨਹੀਂ ਬੋਲਣਾ, ਬਿਲਕੁਲ ਸੀਰੀਅਸ ਸੱਚਾਈ ਗੱਲ ਦੱਸਣੀ, ਕਿਉਂਕਿ ਵੀਡੀਓ ਦੇ ਵਿੱਚ ਸਭ ਲੋਕ ਦੇਖਣਗੇ।
ਵਧੀਆ ਜੀ।
ਇਹਨਾਂ ਨੂੰ ਕੀ ਕਹਿਣਾ ਚਾਹੋਗੇ ਵੀ ਵਾਲ ਕਿਵੇਂ ਆ?
ਵਧੀਆ ਜੀ, ਵਾਲ ਆ ਗਏ।
ਅੱਗੇ ਨਾਲੋਂ ਵੱਧ ਗਏ ਵਾਲ?
ਵੱਧ ਗਏ ਜੀ।
ਤੁਸੀਂ ਵੈਸੇ ਮੈਨੂੰ ਫੋਨ ਬਹੁਤ ਕਰਦੇ ਹੋ, ਸਤਾਰਾਂ ਸਤਾਰਾਂ ਨੰਬਰ ਹੈ ਤੁਹਾਡਾ, ਕਿਉਂਕਿ ਦਿਹਾੜੀ ਤੁਹਾਡੇ ਦੋ ਚਾਰ ਫੋਨ ਮੇਰੇ ਕੋਲ ਆਈ ਜਾਂਦੇ, ਕਿਉਂਕਿ ਜਿਹੜਾ ਬੰਦਾ ਵਾਲਾਂ ਤੋਂ ਦੁਖੀ ਹੁੰਦਾ ਨਾ, ਉਹ ਕਾਲ ਕਰਦਾ ਹੀ ਹੈ।
ਜਿਹਨੂੰ ਫਿਕਰ ਹੁੰਦਾ ਉਹ ਆਪਣੇ
ਸੋ ਸਾਹਿਬ,
ਕੋਲ ਕਰਦੇ ਸੀ।
ਕੋਲ ਆਉਂਦਾ ਹੀ ਆ ਦਵਾਈ ਲੈਣ ਵੀ ਮੇਰਾ ਇਲਾਜ ਹੋ ਰਿਹਾ।
ਉਹ ਆਉਂਦਾ ਹੀ ਆਉਂਦਾ। ਤੇ ਬਾਈ ਦਾ ਕੀ ਨਾਮ ਦੱਸਿਆ? ਸੋਨੂ ਜੀ, ਵਿਕਾਸ ਬਾਈ ਦਾ ਨਾਮ ਹੈ ਜੀ, ਪਟਿਆਲੇ ਸ਼ਹਿਰ ਦਾ ਰਹਿਣ ਵਾਲਾ।
ਆ ਵਿਕਾਸ ਜੀ।
ਤੇ ਹੁਣ ਰਿਜ਼ਲਟ ਤੁਹਾਡੇ ਰੂਬਰੂ ਹੈ। ਬਾਕੀ ਜਿਹੜੀ ਪੁਰਾਣੀ ਫੋਟੋ ਤੁਹਾਡੇ ਨਾਲ ਸ਼ੇਅਰ ਕਰ ਰਿਹਾ, ਪੁਰਾਣੀ ਫੋਟੋ ਬਾਈ ਦੀ, ਬਾਕੀ ਵੀਡੀਓ ਦੇ ਵਿੱਚ ਵੀ ਮੈਂ ਸ਼ੋਅ ਕਰਤੀ ਜੀ। ਤਾਂ ਬਾਈ ਦਾ ਜੇਕਰ ਕਿਸੇ ਨੂੰ ਵਾਲਾਂ ਦੀ ਪ੍ਰੋਬਲਮ ਹੈ ਤਾਂ ਮੇਰਾ ਨੰਬਰ ਸਤਾਨਵੇਂ ਅੱਠ ਚੌਦਾਂ ਤੇ ਗਿਆਰਾਂ ਇੱਕ ਪੰਤਾਲੀ, ਸਤਾਨਵੇਂ ਅੱਠ ਚੌਦਾਂ ਤੇ ਗਿਆਰਾਂ ਇੱਕ ਪੰਤਾਲੀ। ਤੁਸੀਂ ਬਾਈ ਜੀ ਕਹਿੰਦੇ ਹੋ ਨਾ, ਕਹਿੰਦੇ ਵਿਸ਼ਵਾਸ ਨਹੀਂ ਸਾਨੂੰ ਆਉਂਦਾ, ਜਦ ਤੱਕ ਤੁਸੀਂ ਐਨ ਹਾਂ ਨਹੀਂ ਕਰੋਗੇ, ਇਸ ਵੀਡੀਓ ਦੇ ਵਿੱਚ ਮੈਂ ਕਹਿੰਦਾ ਰਹੂੰਗਾ ਬਈ ਮੈਂ ਤੁਹਾਡੇ ਰੂਬਰੂ ਹਰੇਕ ਵੀਡੀਓ ਦੇ ਹਰੇਕ ਰਿਜ਼ਲਟ ਤੁਹਾਡੇ ਰੂਬਰੂ ਲੈ ਕੇ ਆਉਂਦਾ ਰਹੂੰਗਾ, ਜਦ ਤੱਕ ਤੁਸੀਂ ਹਾਂ ਨਹੀਂ ਕਹੋਗੇ। ਤੁਸੀਂ ਕਹਿੰਦੇ ਬਈ ਸਾਨੂੰ ਇਸ ਚੀਜ਼ ਤੇ ਵਿਸ਼ਵਾਸ ਨਹੀਂ ਹੈ, ਬਾਈ ਜੀ ਚੌਵੀ ਸਾਲ ਲਾਤੇ ਇਸ ਤੇਲ ਦੇ ਵਿੱਚ, ਚੌਵੀ ਸਾਲ ਥੋੜੇ ਨਹੀਂ ਹੁੰਦੇ। ਨਾ ਕਿਸੇ ਤੋਂ ਬੜੇ ਕਿਸੇ ਤੋਂ ਐਡ ਵੀ ਨਹੀਂ ਕਰਾਈ, ਇੱਥੇ ਤੱਕ ਇਹਨੂੰ ਤੇਲ ਨੂੰ ਲੈ ਕੇ ਆਏ, ਆਪਣੇ ਦਮ ਤੇ ਲੈ ਕੇ ਆਇਆ। ਉਸ ਤੋਂ ਬਾਈ ਜੀ ਹਾਂ ਕਰਾ ਕੇ ਛੱਡੂਗਾ ਇਨਸ਼ਾਅੱਲਾ, ਕਿਉਂਕਿ ਮੈਂ ਜਿਹੜੀ ਚੀਜ਼ ਸੋਚੀ, ਜਿਹੜੀ ਚੀਜ਼ ਕਹੀ, ਉਹ ਪਾਈ ਹੈ, ਤਾਂ ਹਾਂ ਕਰਾ ਕੇ ਛੱਡੂਗਾ। ਇਹ ਰਿਜ਼ਲਟ ਤੁਹਾਡੇ ਰੂਬਰੂ ਹੈ, ਕਿਉਂਕਿ ਬਾਈ ਦਾ ਰਿਕਾਰਡ ਸਾਰਾ ਪਿਆ ਜੀ। ਇਹਨਾਂ ਨੂੰ ਡੇਟ ਵੀ ਦਿਖਾਇਓ ਸਰ। ਤਕਰੀਬਨ ਮੇਰੇ ਹਿਸਾਬ ਨਾਲ ਮਹੀਨੇ ਦੀ ਡੇਟ ਹੈ ਜੀ ਇਹਨਾਂ ਦੀ। ਆ ਇਹਨਾਂ ਦੀ ਡੇਟ ਹੈ ਜੀ ਜਦ ਮੇਰੇ ਕੋਲ ਆਈ ਸੀ ਸਤਾਈ
ਅਪ੍ਰੈਲ ਦੋ ਹਜ਼ਾਰ।
ਹਾਂ, ਸਤਾਈ ਅਪ੍ਰੈਲ ਦੋ ਹਜ਼ਾਰ ਪੱਚੀ ਇਹ ਇਹਨਾਂ ਦੀ ਡੇਟ ਹੈ ਜੀ। ਤੇ ਜੇਕਰ ਕਿਸੇ ਨੂੰ ਵੀ ਵਾਲਾਂ ਦੀ ਪ੍ਰੋਬਲਮ ਹੈ ਤਾਂ ਇਹ ਵੀਡੀਓ ਅੱਗੇ ਸ਼ੇਅਰ ਕਰ ਦਿਓ। ਰਿਜ਼ਲਟ ਹਰੇਕ ਤੁਹਾਡੇ ਰੂਬਰੂ ਲੈ ਕੇ ਆਂਦਾ ਨੂੰ। ਬਾਕੀ ਇੰਸਟਾਗ੍ਰਾਮ ਆਈਡੀ ਮੇਰੀ ਹੈਗੀ Nawab Khan ਤਿੰਨ ਸੌ ਛਿਆਨਵੇਂ, Nawab Khan ਤਿੰਨ ਸੌ ਛਿਆਨਵੇਂ। ਰਿਜ਼ਲਟ ਤੁਹਾਡੇ ਰੂਬਰੂ ਹੈ ਜੀ। ਚੌਵੀ ਸਾਲ ਥੋੜੇ ਨਹੀਂ ਹੁੰਦੇ। ਚੌਵੀ ਸਾਲ ਦਾ ਮੁੰਡਾ ਜੰਮ ਕੇ ਬੜਾ ਹੋ ਜਾਂਦਾ, ਵਿਆਹ ਵਾਲਾ ਹੋ ਜਾਂਦਾ। ਮੈਂ ਆਪਣੀ ਜ਼ਿੰਦਗੀ ਲਾ ਚੁੱਕਾ ਇਸ ਤੇਲ ਦੇ ਵਿੱਚ। ਤੁਸੀਂ ਕਿਵੇਂ ਕਹਿੰਦੇ ਹੋ, ਕਹਿੰਦੇ ਵਿਸ਼ਵਾਸ ਨਹੀਂ ਸਾਨੂੰ ਹੁੰਦਾ, ਵਿਸ਼ਵਾਸ ਤੁਹਾਨੂੰ ਦਵਾਉਂਦਾ ਰਹੂੰਗਾ। ਬਾਕੀ ਸਲਾਮ ਅਲੈਕੁਮ, ਸਤਿ ਸ਼੍ਰੀ ਅਕਾਲ, ਨਮਸਕਾਰ, ਮੈਂ ਤੁਹਾਡਾ ਆਪਣਾ।